ਜੀ, ਮੈਂ ਤੁਹਾਨੂੰ ਕਹਾਣੀ ਸੁਣਾਉਂਦੀ ਹਾਂ ਜਿਸ ਦਾ ਟਾਈਟਲ ਹੈ ਮੈਨੂੰ ਆਪਣਿਆਂ ਨੇ ਮਾਰਿਆ। ਇੱਕ ਵਾਰ ਇੱਕ ਵਿਅਕਤੀ ਦੀ ਕੁਦਰਤੀ ਤੌਰ 'ਤੇ ਮੌਤ ਹੋ ਜਾਂਦੀ ਹੈ। ਜਦੋਂ ਉਹ ਧਰਮਰਾਜ ਦੀ ਕਚਹਿਰੀ 'ਚ ਜਾਂਦਾ, ਧਰਮਰਾਜ ਕਹਿੰਦੇ ਵੀ ਇਹ ਤਾਂ ਗਲਤ ਨਾਂ ਦਾ ਬੰਦਾ ਲੈ ਕੇ ਆਂਦਾ, ਤੁਸੀਂ ਇਹਦੀ ਜਗ੍ਹਾ 'ਤੇ ਪਿੰਡ 'ਚੋਂ ਫਲਾਨਾ ਬੰਦਾ ਸੀ, ਉਹਨੂੰ ਲੈ ਕੇ ਆਉਣਾ। ਉਹ ਧਰਮਰਾਜ ਨੂੰ ਕਹਿੰਦਾ ਵੀ ਹੁਣ ਮੈਨੂੰ ਇਹ ਦੱਸੋ ਵੀ ਮੇਰੀ ਅਸਲੀ ਮੌਤ ਕਦੋਂ ਹੋਊਗੀ? ਧਰਮਰਾਜ ਕਹਿੰਦਾ ਵੀ ਜਦੋਂ ਤੇਰੀ ਮੌਤ ਹੋਈ, ਤੂੰ ਉਦੋਂ ਸਮਝੀਂ ਵੀ ਜਦੋਂ ਜਮ ਤੇਰੇ ਪੈਰਾਂ ਕੰਨੀ ਖੜ੍ਹੇ, ਤੂੰ ਸਮਝ ਲਈਂ ਵੀ ਤੇਰੀ ਮੌਤ ਪੱਕੀ ਆ। ਬੰਦਾ ਬਿਮਾਰ ਹੋ ਗਿਆ। ਜਦੋਂ ਉਹ ਮਰਨ ਲੱਗਿਆ, ਦੋ ਜਮ ਧਰਮਰਾਜ ਨੇ ਭੇਜੇ, ਉਹਦੇ ਪੈਰਾਂ ਕੰਨੀ ਖੜ੍ਹ ਗਏ। ਉਹਨੇ ਕੀ ਕੀਤਾ? ਪੈਂਦਾ ਕੰਨੀ ਸਿਰ ਕਰ ਲਿਆ, ਸਿਰਹਾਣੇ ਕੰਨੀ ਪੈਰ ਕਰ ਲਏ, ਦੂਜੇ ਪਾਸੇ ਹੋ ਗਿਆ, ਜਮ ਦੂਜੇ ਪਾਸੇ ਹੋ ਗਏ। ਇਸ ਤਰ੍ਹਾਂ ਉਹ ਅਦਲਾ ਬਦਲੀ ਕਰਦਾ ਰਿਹਾ ਜੀ। ਅਤੇ ਜਮ ਅੱਕ ਕੇ ਧਰਮਰਾਜ ਕੋਲ ਦੁਬਾਰੇ ਵਗ ਗਏ। ਕਹਿੰਦੇ ਵੀ ਤੁਸੀਂ ਸਾਨੂੰ ਉਹ ਬੰਦੇ ਨੂੰ ਚੱਕਣ ਲਈ ਭੇਜਿਆ ਸੀ, ਉਹ ਬੰਦਾ ਤਾਂ ਸਾਡੇ ਨਾਲ ਐਂ ਕਰਦਾ ਗਾ। ਸਾਰੀ ਗੱਲ ਦੱਸੀ। ਧਰਮਰਾਜ ਕਹਿੰਦਾ ਵੀ ਐਂ ਕਰੋ ਵੀ ਦੋ ਜਾਣੇ ਹੋਰ ਚਲੇ ਜਾਓ, ਚਾਰ ਜਾਣੇ ਜਾਓ, ਦੋ ਪੈਂਦਾ ਕੰਨੀ ਖੜ੍ਹ ਜਾਓ, ਦੋ ਸਿਰਹਾਣੇ ਕੰਨੀ ਖੜ੍ਹ ਜਾਓ, ਵੀ ਉਹ ਹੁਣ ਫੇਰ ਇੱਧਰ ਉੱਧਰ ਨਹੀਂ ਟੱਪ ਸਕਣਾ। ਉਵੇਂ ਹੋਇਆ ਜੀ, ਦੋ ਜਾਣੇ ਪੈਂਦਾ ਕੰਨੀ ਖੜ੍ਹ ਗਏ, ਦੋ ਸਿਰਹਾਣੇ ਕੰਨੀ ਖੜ੍ਹ ਗਏ। ਅਤੇ ਬੰਦਾ ਨੇ ਕੀ ਕੀਤਾ? ਟੇਢੇ ਲੋਟ 'ਤੇ ਪੈ ਗਿਆ। ਜਮ ਦੇਖਣ ਅਤੇ ਘਰਦਿਆਂ ਨੂੰ ਕੀ ਕੀਤਾ ਵੀ ਇਹਨੂੰ ਤਾਂ ਇੰਨੀ ਅੱਚ ਵੀ ਲੱਗੀ ਪਈ ਆ, ਲੋਕ ਪਤੇ ਸੁਤੇ ਵਾਲੇ ਆਉਣ ਲੱਗ ਗਏ। ਘਰਦੇ ਕਹਿੰਦੇ ਵੀ ਇਹ ਤਾਂ ਜਾਨ ਤੋੜਦਾ, ਇਹਦਾ ਤਾਂ ਸਰੀਰ ਔਖਾ ਗਾ, ਐਂ ਕਰਦੇ ਆ ਵਿਚਾਰਾ ਲੱਤਾਂ ਮਾਰਦਾ, ਕਦੇ ਉੱਧਰ ਟੱਪਦਾ, ਕਦੇ ਉੱਧਰ। ਉਹਨੂੰ ਜਮ ਦਿਸਦੇ ਸੀ। ਉਹਨਾਂ ਨੇ ਕੀ ਕੀਤਾ? ਮੰਜੇ ਦੇ ਨਾਲ ਸਮਾਰ ਕੇ ਨੂੜਤਾ, ਉਹਦੀਆਂ ਲੱਤਾਂ ਬੰਨ੍ਹਤੀਆਂ। ਜਮ ਉਹਨੂੰ ਹੱਸਦੇ ਆ, ਕਹਿੰਦੇ ਹੁਣ ਬੋਲ, ਹੁਣ ਤੇਰੀ ਮੌਤ ਕਿਵੇਂ ਹੋਈ? ਉਹ ਕਹਿੰਦਾ ਵੀ ਨਹੀਂ, ਮੈਂ ਮਰਦਾ ਨਹੀਂ ਸੀ, ਮੈਨੂੰ ਤਾਂ ਆਪਣਿਆਂ ਨੇ ਮਾਰਿਆ ਜੀ। ਧੰਨਵਾਦ।